ਹਾਂਜੀ ਸਰ।
ਅੰਮ੍ਰਿਤਸਰ ਡਿਸਟ੍ਰਿਕਟ ਦੇ ਜਿਹੜੇ ਬਾਰਡਰ ਦੇ ਸਾਡੇ ਪਿੰਡ ਨੇ, ਸਪੈਸ਼ਲੀ ਰਾਵੀ ਦੇ ਕੰਢੇ, ਉੱਥੇ ਕਾਫੀ ਫਲੱਡਸ ਨਾਲ ਨੁਕਸਾਨ ਹੋਇਆ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੀ ਸਿਹਤਯਾਬੀ ਰਵੇ ਔਰ ਸਾਰੇ ਪਰਿਵਾਰਾਂ ਨੂੰ ਬਲ ਬਖਸ਼ਣ ਕਿ ਉਹ ਆਪਣਾ ਆਪ ਨੂੰ ਸੰਭਾਲ ਸਕਣ, ਪਰਿਵਾਰਾਂ ਨੂੰ ਸੰਭਾਲ ਸਕਣ। ਪੰਜਾਬ ਗੌਰਮੈਂਟ ਵੱਲੋਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਪੁਲਿਸ ਵੱਲੋਂ ਰਾਹਤ ਦੇ ਜਿਹੜੇ ਕੰਮ ਨੇ ਉਹ ਕੀਤੇ ਜਾ ਰਹੇ ਨੇ। ਉਹਦੇ 'ਚ ਇੱਕ ਬਹੁਤ ਤਿਲਫੁੱਲ ਭੇਟਾ ਜਿਹੜੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਸਪੈਸ਼ਲੀ ਟ੍ਰੈਫਿਕ ਦੇ ਸਾਡੇ ਸਾਰੇ ਮੁਲਾਜ਼ਮ ਤੇ ਆਫੀਸਰਸ, ਇਹਨਾਂ ਵੱਲੋਂ ਡਰਾਈ ਰਾਸ਼ਨ, ਜਿਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਨੇ, ਜਿਵੇਂ ਬਿਸਕਿਟ ਨੇ, ਰਸਕ ਨੇ, ਬ੍ਰੈਡ ਨੇ, ਪਾਣੀ ਹੈ ਔਰ ਇਹਦੇ ਦੋ ਕੈਂਟਰ ਜਿਹੜੇ ਹੈ, ਅਚਾਰ ਹੈ, ਮੁਰੱਬੇ, ਕਾਫੀ ਚੀਜ਼ਾਂ ਜਿਹੜੀਆਂ ਲੋਕਾਂ ਦੇ ਕੰਮ ਆ ਸਕਦੀਆਂ, ਉਹ ਬੜੇ ਸੂਝ-ਬੂਝ ਨਾਲ ਇਕੱਠੀਆਂ ਕੀਤੀਆਂ ਗਈਆਂ। ਮੈਡੀਸਨਸ ਵੀ ਨੇ ਔਰ ਇਸ ਤੋਂ ਇਲਾਵਾ ਜਿਹੜੇ ਕਛੂਆ ਛਾਪ ਔਰ ਜਿਹੜੀਆਂ ਓਡੋਮੋਸ, ਮੋਸਕੀਟੋ ਰਿਪੈਲੈਂਟ, ਜੋ ਜੋ ਚੀਜ਼ਾਂ ਦੀ ਮਾਚਿਸ, ਕੈਂਡਲਸ, ਇਹ ਸਾਰੀਆਂ ਚੀਜ਼ਾਂ ਜੋ ਲੋਕਾਂ ਦੇ ਕੰਮ ਆ ਸਕਦੀਆਂ ਤੇ ਉਹ ਉਹਨਾਂ ਤੱਕ ਪਹੁੰਚਾਈਆਂ ਜਾ ਸਕਦੀਆਂ, ਚਾਹੇ ਏਅਰ ਡਰੋਪਿੰਗ ਹੋਵੇ, ਚਾਹੇ ਕਿਸ਼ਤੀ ਨਾਲ, ਔਰ ਉਹ ਇਕੱਠਾ ਕਰਨ ਦਾ ਇੱਕ ਛੋਟਾ ਜਿਹਾ ਉਪਰਾਲਾ ਹੈ। ਔਰ ਇਹਦੇ 'ਚ ਮੈਂ ਸਾਰੇ ਆਪਣੀ ਟੀਮ ਨੂੰ ਮੁਬਾਰਕਬਾਦ ਦਿੰਦਾ, ਜਿਹਦੇ 'ਚ ਜਗਜੀਤ ਵਾਲੀਆ ਜੀ ਸਾਡੇ ਡੀਸੀਪੀ ਸਾਹਿਬ, ਮੈਡਮ ਅਮਨਦੀਪ ਸਾਡੇ ਏਡੀਸੀਪੀ ਟ੍ਰੈਫਿਕ, ਰਿਸ਼ਵ ਭੋਲਾ ਜੀ ਔਰ ਸਾਰਾ ਟ੍ਰੈਫਿਕ ਸਟਾਫ ਤੇ ਆਫੀਸਰਸ ਔਰ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਦੇ ਜਿਹੜੇ ਸਾਡੇ ਮੋਹਤਬਰ ਨੇ, ਉਹਨਾਂ ਨੇ ਵੀ ਇਹ 'ਚ ਯੋਗਦਾਨ ਪਾਇਆ। ਸੋ ਇਹਦੇ ਇੱਕ ਜਿਹੜਾ ਰਿਲੀਫ ਮੈਜਰ ਹੈ, ਇਹ ਪਹਿਲ ਕਦਮੀ ਹੈ ਇੱਕ ਪਹਿਲੀ। ਇਸ ਤੋਂ ਇਲਾਵਾ ਵੀ ਅਸੀਂ ਅਰਦਾਸ ਤੋਂ ਇਲਾਵਾ ਉਹਨਾਂ ਸਾਡੇ ਭੈਣ ਭਰਾਵਾਂ ਵਾਸਤੇ ਜੋ ਵੀ ਕਰ ਸਕਦੇ ਹਾਂ, ਅੱਗੇ ਵੀ ਕਰਦੇ ਰਹਾਂਗੇ।